ਜੀਨੀ ਮਰਜੀ ਪਾਡ ਲੋ. ਲੋ ਗਿਵ ਸਾਰ ਰੈ. ਨੇ ਓ ਬਾਜ ਵੇ ਲੇ. ਜੀ ਕੋ ਗਿਵ ਸਾਰ ਲੋ. ਚੇਰ ਜੀ ਆ ਉਡੋ ਗਾ ਦੀ. ਜਾ ਰਿਹਾ ਨੰਬਰ ਜਿਹੜੇ ਇਸੇ ਚਲਾ ਆਪਣੇ ਰਾਗਵਾ ਤੋਂ ਜਾਂਦੇ ਹੀ ਜਾਂਦੇ ਨੇ ਸਰਕਾਰ ਦੁਆਰਾ ਯੁੱਧ ਨਸ਼ਾ ਵਿਰੋਧ ਜਿਹੜੀ ਚੱਲਦੀ ਮੁਹਿੰਮਾ ਉਹਦੇ ਵਿੱਚ ਪੰਜਾਬ ਪੁਲਿਸ ਸ਼ਕਤੀ ਨਾਲ ਔਰ ਬੜੇ ਚੰਗੇ ਤਰੀਕੇ ਨਾਲ ਐਕਸ਼ਨ ਲੈ ਰਹੀ ਆ ਕੱਲ ਸਾਡੇ ਚੌਕੀ ਇੰਚਾਰਜ ਨਰੇਸ਼ ਕੁਮਾਰ ਸਬ ਇੰਸਪੈਕਟਰ ਨੇ ਇਨਫੋਰਮੇਸ਼ਨ ਮਿਲੀ ਸੀ ਵੀ ਬੱਸ ਹੈ ਟਰੈਵਲ ਬੱਸਾਂ ਜਿਹੜੀ ਪ੍ਰਾਈਵੇਟ ਉਹਦੇ ਵਿੱਚ ਭੁੱਕੀ ਹੈ। ਹਰਨ ਉਹਨਾਂ ਨੇ ਗੱਡੀ ਰੋਕੀ ਬਸ ਦੀ ਸਰਚ ਕਰਦੇ ਆ ਸਾਨੂੰ ਅੱਧਾ ਕਿਲੋ ਹਰਨ ਉਹਦੇ ਵਿੱਚੋਂ ਚੂਰਾ ਪੋਸਟ ਮਿਲਿਆ ਜੀ ਤੇ ਉਹ ਮੌਕੇ ਤੇ ਕਾਰਵਾਈ ਕਰਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਜਿਹੜਾ ਉਹਦੀ ਵਰਤੋਂ ਕਰਨ ਵਾਲਾ ਸੀਗਾ ਹੈਲਪਰ ਉਹਨੂੰ ਰੈਸਟ ਕੀਤਾ ਗਿਆ ਤੇ ਬਸ ਸਾਡੇ ਕਬਜ਼ੇ ਕਬਜ਼ੇ ਜਾ ਜੀ। ਇਸ ਤੋਂ ਇਲਾਵਾ 6 ਮਹੀਨੇ ਪਹਿਲਾਂ ਇੱਥੇ ਗਊਸ਼ਾਲਾ ਰੋਡ ਤੇ ਗੋਲੀ ਚੱਲੀ ਸੀ। ਅਕਾਸ਼ ਦੀ ਪੁੱਤਰ ਰਾਮ ਸ਼ਰਨ ਐ ਇਹਦੇ ਗੋਲੀਆਂ ਲੱਗੀਆਂ ਸੀ 6 ਬੰਦਿਆਂ ਨੇ ਹਮਲਾ ਕਰਕੇ ਗੋਲੀਆਂ ਮਾਰੀਆਂ ਸੀ 6 ਇਹਦੇ ਵਿੱਚ ਪਹਿਲਾਂ ਇੱਕ ਦੋਸ਼ੀ ਗ੍ਰਫਤਾਰ ਕਰ ਲਿਆ ਗਿਆ ਸੀ ਤੇ ਇੱਕ ਦੋਸ ਬਾਕੀ ਭਗੋੜੇ ਸੀਗੇ ਜਿਨ੍ਹਾਂ ਦੇ ਵਿੱਚੋਂ 6 ਮਹੀਨੇ ਬਾਅਦ ਕੱਲ ਕੱਲ ਜਿਹੜਾ ਇੱਕ ਦੋਸ਼ੀ ਹੈ ਕਰਨ ਉਰਫ ਗਾਂਧੀ ਉਹ ਫੜਿਆ ਗਿਆ ਜਿਹਦੇ ਕੋਲੋਂ ਇੱਕ ਪਿਸਤੌਲ ਤੇ ਜਿੰਦਾ ਰੌਂਦ ਮਿਲੇ ਨੇ ਅਰੈਸਟ ਪਾ ਲਈ ਗਈ ਹੈ ਜੀ ਪੁਲਿਸ ਰਿਮਾਂਡ ਤੇ ਆ ਤੇ ਇਹ ਬਾਕੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਵੀ ਜਲਦ ਗ੍ਰਫਤਾਰ ਕਰਾਂਗੇ ਜਿਹੜੇ ਦਿਨੀ ਵਕੀਲ ਲਖੰਦ ਸਿੰਘ ਤੇ ਹਵਾਲਾ ਕੀਤਾ ਜਿਹਦੀ ਡੈਥ ਹੋ ਗਈ ਹੈ ਜੀ ਗੋਲੀयां ਮਰੀਆਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆਂ ਦੇਖੋ ਉਹਦੇ ਬਾਰੇ ਸਾਡੇ ਡਿਸਟ੍ਰਿਕਟ ਦੀਆਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਵਾ ਸਾਰੇ ਆਪਣੇ ਆਪਣੇ ਆਪਰੇਸ਼ਨ ਤੇ ਲੱਗੇ ਨੇ ਜੀ ਹੁਣ ਤੱਕ ਜਿਹੜਾ ਉਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕਰ ਲਏ ਨੇ ਜਿਨ੍ਹਾਂ ਕੋਲੋਂ ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਜੀ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਪੰਜ ਪਿਸਤਲ ਤੇ ਬਰਾਮਦ ਕੀਤੇ ਆ ਜੀ ਤੇ ਬਾਕੀ ਸਾਥੀਆਂ ਇਹ ਜਿਹੜੇ ਇਹਨਾਂ ਦੇ ਸਾਥੀ ਨੇ ਜਾਂ ਮੇਨ ਮੁਲਜ਼ਮ ਨੇ ਉਹਨਾਂ ਦੇ ਮਗਰ ਵੀ ਟੀਮਾਂ ਲੱਗੀਆਂ ਹੋਈਆਂ ਵਾ ਤੇ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਕਾਨੂੰਨ ਦੇ ਸਿਕੰਜੇ ਜਿਹਾ ਲਿਆਂਦਾ ਜਾਊਗਾ ਇਹਦੇ ਡੋਢੇ ਫੜੇ ਜੀ ਇੱਦਾਂ ਕੋ ਲੋ ਇਹ ਜਿਹੜੀ ਬੱਚੇ ਫੜੇ ਆ ਪ੍ਰੋਫੈਸ਼ਨਲ ਆ ਕਿ ਪਹਿਲੀ ਇਹਦੀ ਕੰਮ ਅ ਐਡਿਕਟਡ ਸੀ ਬੰਦਾ ਇਹ ਰਹਿਣ ਵਾਲੇ ਅੱਗੇ ਦੇ ਆ ਅੰਮ੍ਰਿਤਸਰੋਂ ਚੱਲੇ ਸੀਗੇ ਜੀ ਤੇ ਇਹਦੇ ਵਿੱਚ ਜਿਹੜਾ ਗ੍ਰਿਫਤਾਰੀ ਹੋਈ ਹੈ ਇਹਦੀ ਤੇ ਰਿਕਵਰੀ ਹੋਈ ਆ ਪੁੱਛਗਿੱਛ ਕਰਦੇ ਆ ਕਿਹਦੇ ਕੋ ਲੈ ਕੇ ਆਏ ਪਿੱਛੇ ਦੀ ਪਿੱਛੇ ਜਾਵਾਂਗੇ ਅੱਗੇ ਹੋਰ ਰਿਕਵਰੀ ਫਿਲਹਾਲ ਰਿਮਾਂਡ ਲੈ ਕੇ ਅਗਲੀ ਜਿਹੜੀ ਆ ਪੁੱਛਗਿੱਛ ਕਰਾਂਗੇ ਇਹਨਾਂ ਤੇ ਪਹਿਲਾ ਕੇਸ ਆ ਕਿ ਉਹ ਰੂਹੀ ਆ ਫਿਲਹਾਲ ਪਹਿਲਾ ਆ ਜੀ ਬਾਕੀ ਕੋਖ ਕਰਾਂਗੇ ਜਿੱਥੋਂ ਦਾ ਰਹਿਣ ਵਾਲਾ ਤੇ ਉਥੋਂ ਕੋਖ ਕਰਕੇ ਤੇ ਦੇਖਾਂਗੇ